ਕਥਾਵਾਚਕ ਅਨਿਰੁੱਧਾਚਾਰਿਆ, ਜੋ ਕਿ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿੰਦੇ ਨੇ, ਉਹਨਾਂ ਦੇ ਹਾਸੇ ਵਾਲੇ ਜਵਾਬ ਹਮੇਸ਼ਾ ਹੀ ਉਹਨਾਂ ਨੂੰ ਸੁਰਖੀਆਂ ਵਿੱਚ ਰੱਖਦੇ ਨੇ। ਪਰ ਹੁਣ ਸੁਰਖੀਆਂ ਦਾ ਕਾਰਨ ਉਹਨਾਂ ਦੇ ਹਾਸੇ ਵਾਲੇ ਜਵਾਬ ਨਹੀਂ, ਬਲਕਿ ਇੱਕ ਅਜਿਹੀ ਟਿੱਪਣੀ ਹੈ ਜਿਸ ਨੇ ਕਿ ਮਹਿਲਾਵਾਂ ਦੇ ਆਤਮ ਸਨਮਾਨ, ਗੌਰਵ ਅਤੇ ਹੱਕਾਂ ਦੇ ਉੱਤੇ ਸਵਾਲ ਚੁੱਕਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਕਥਾਵਾਚਕ ਅਨਿਰੁੱਧਾਚਾਰਿਆ ਨੇ ਇੱਕ ਅਜਿਹੀ ਗੱਲ ਕਹੀ ਹੈ ਜਿਸ ਕਰਕੇ ਮਹਿਲਾਵਾਂ ਉਹਨਾਂ ਦਾ ਵਿਰੋਧ ਕਰ ਰਹੀਆਂ ਨੇ। ਤੁਹਾਨੂੰ ਦੱਸ ਦਈਏ, ਕਥਾਵਾਚਕ ਅਨਿਰੁੱਧਾਚਾਰਿਆ ਨੇ ਕਿਹਾ ਹੈ ਕਿ ਪਹਿਲਾਂ ਬਹੁਤ ਹੀ ਘੱਟ ਉਮਰ ਦੇ ਵਿੱਚ ਮਹਿਲਾਵਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਪਰ ਹੁਣ ਪੱਚੀ ਪੱਚੀ ਸਾਲ ਤੱਕ ਦੀ ਜਿਹੜੀ ਕੁੜੀਆਂ ਨੇ, ਉਹਨਾਂ ਨੇ ਵਿਆਹ ਨਹੀਂ ਕਰਾਇਆ, ਜਦਕਿ ਵਿਆਹ ਘੱਟ ਉਮਰ ਦੇ ਵਿੱਚ ਕਰਵਾ ਦੇਣਾ ਚਾਹੀਦਾ ਹੈ, ਨਹੀਂ ਤਾਂ ਕੁੜੀਆਂ ਗਲਤ ਕੰਮਾਂ ਵਿੱਚ ਪੈ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਬਹੁਤ ਜ਼ਿਆਦਾ ਨਿੰਦਾ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਕਮੈਂਟਸ ਵੀ ਵੇਖਣ ਨੂੰ ਮਿਲ ਰਹੇ ਨੇ, ਜਿਸ ਦੇ ਵਿੱਚ ਲੋਕਾਂ ਵੱਲੋਂ ਕਥਾਵਾਚਕ ਅਨਿਰੁੱਧਾਚਾਰਿਆ ਦੀ ਨਿੰਦਾ ਕੀਤੀ ਜਾ ਰਹੀ ਹੈ। ਇਸ ਦੇ ਵਿਰੁੱਧ ਮਹਿਲਾਵਾਂ ਵੱਲੋਂ ਆਵਾਜ਼ ਵੀ ਚੁੱਕੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਨਿਰੁੱਧਾਚਾਰਿਆ ਮਹਿਲਾਵਾਂ ਤੋਂ ਮਾਫੀ ਮੰਗਣ। ਇੰਨਾ ਹੀ ਨਹੀਂ, ਆਪਣੀ ਗੱਲ ਨੂੰ ਜਾਇਜ਼ ਦੱਸਣ ਲਈ ਕਥਾਵਾਚਕ ਅਨਿਰੁੱਧਾਚਾਰਿਆ ਨੇ ਰਾਜਾ ਰਘੁਵੰਸ਼ੀ ਦਾ ਐਗਜ਼ਾਮਪਲ ਸੈੱਟ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਰਾਜਾ ਰਘੁਵੰਸ਼ੀ ਦੇ ਕੇਸ ਰਾਹੀਂ ਆਪਣੀ ਗੱਲ ਨੂੰ ਜਾਇਜ਼ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਪਰ ਸਵਾਲ ਇਹ ਉੱਠਦਾ ਹੈ ਕਿ ਧਾਰਮਿਕ ਚੋਲਾ ਤੇ ਉੱਤੋਂ ਦੀ ਅਜਿਹੀ ਟਿੱਪਣੀ ਸਮਾਜ ਨੂੰ ਕਿਹੜੀ ਦਿਸ਼ਾ ਵਿੱਚ ਲੈ ਕੇ ਜਾਵੇਗਾ?